ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ Gholia Kalan ਦੇ Kabaddi cup ਦੀ। ਅੱਜ ਕਿਹੜੇ-ਕਿਹੜੇ ਪਲੇਅਰ ਖੇਡਣਗੇ ਤੇ ਕਿਹੜੀਆਂ-ਕਿਹੜੀਆਂ ਟੀਮਾਂ ਬਣੀਆਂ ਹੋਈਆਂ ਹਨ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਅੱਜ ਹੋਣ ਜਾ ਰਿਹਾ ਮੋਗੇ ਜ਼ਿਲ੍ਹੇ ਦੇ ਪਿੰਡ Gholia Kalan ਵਿਖੇ ਵੱਡਾ ਕਬੱਡੀ ਦਾ ਮਹਾਕੁੰਭ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜੇਕਰ ਪ੍ਰਾਈਜ਼ ਦੀ ਗੱਲ ਕਰੀਏ, ਪਹਿਲਾ ਇਨਾਮ ਇੱਕ ਲੱਖ ਰੁਪਏ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ ਹੋਵੇਗਾ। ਬੁੱਕ ਕੀਤੀਆਂ ਅੱਠ ਚੋਟੀ ਦੀਆਂ ਕਲੱਬਾਂ ਖੇਡਣਗੀਆਂ ਤੇ ਦੁਨੀਆ ਦੇ ਸੁਪਰਸਟਾਰ ਪਹੁੰਚ ਰਹੇ ਹਨ ਦੋਸਤੋ ਅੱਜ Gholia Kalan ਦੀ ਧਰਤੀ ਤੇ। ਜੇਕਰ ਲਾਈਵ ਦੀ ਗੱਲ ਕਰੀਏ, ਕਬੱਡੀ ਆਸਟ੍ਰੇਲੀਆ ਤੇ ਦਿਖਾਇਆ ਜਾਵੇਗਾ। ਹਾਂਜੀ, ਪਹਿਲੀ ਟੀਮ ਦੀ ਗੱਲ ਕਰੀਏ, ਬਣੀ ਹੋਈ ਹੈ ਬੁੱਟਰ ਆਸਟ੍ਰੇਲੀਆ, ਜਿਸ ਵਿੱਚ ਸੁੱਖਾ ਗੋਰਾ ਤੇ ਭਗੀਰਥ ਬੁੱਟਰ ਖੇਡਣਗੇ। ਗੁਰਦਿੱਤ ਕਿਸ਼ਨਗੜ੍ਹ, ਗੁਰਦਿੱਤ ਖਡੂਰ ਸਾਹਿਬ, ਰੇਸ਼ਮ ਸਲੀਣਾ, ਸੱਤੂ ਖਡੂਰ ਸਾਹਿਬ, ਸਿੰਮੂ ਕੰਗ, ਹਰਪਾਲ ਕਾਲਮਾ, ਬਬਲੂ ਸਾਂਦਰਾ, ਹੈਰੀ ਦਾਰਾਪੁਰ, ਗੁਰਲਾਲ ਖਡੂਰ ਸਾਹਿਬ, ਰੇਸ਼ਮ ਜਾਮਾ ਰਾਏ, ਰਵੀ ਬੁਰਜ ਲਿੱਟਾਂ ਤੇ ਬਿੱਲੀ ਡਰੋਲੀ ਭਾਈ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਫਗਵਾੜੇ ਦੀ, ਜਿਸ ਵਿੱਚ ਮਣੀ ਦਿਆਲਪੁਰਾ, ਸ਼ਾਕਾ ਸ਼ੱਕਰਪੁਰ, ਸੰਦੀਪ ਰਾਮਗੜ੍ਹ, ਧਾਕੜ ਗੋਗੜੀਆਂ, ਕਾਕਾ ਦੇਦਣਾ, ਜੱਟ ਲਾਟੋਂ, ਜੱਸਾ ਕੌਂਕੇ, ਕਬਾਲ ਗੈਲ, ਭਲਵਾਨ ਗੱਦੋਵਾਲ, ਟਿੱਡਾ ਭੰਡਾਲ ਦੋਲਾ, ਬਾਲਮ ਧੂਰਕੋਟ, ਗੱਗੂ ਤੰਗਵਾਲੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਹੈ ਜੰਗੀ ਜਾਣੀ ਦੀ, ਜਿਸ ਵਿੱਚ ਮਾਨ ਸਿੰਘ ਦੜਬਾ, ਮੰਨਾ ਲਾਲਪੁਰ, ਗੱਜਣ ਡੇਰਾ ਬਾਬਾ ਨਾਨਕ, ਜੱਗੂ ਹਾਕਮ ਵਾਲਾ, ਸ਼ਰਨਾ ਡੱਗਰਮਾਣਾ, ਸੋਨਾ ਬਾਂਦਰ ਰੋਡ ਤੇ ਨਿੱਕੂ ਕਲਿਆਣ ਸੁੱਖਾ ਖੇਡਣਗੇ ਦੋਸਤੋ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਗੱਗੀ ਲੋਪੋ ਦੀ, ਜਿਸ ਵਿੱਚ ਚਿਰਾਗਦੀਨ ਮਈਆਂ ਵਾਲਾ, ਹਰਮਨ ਘੋਲੀਆ, ਮੇਸ਼ੀ ਹਰਖੋਵਾਲ, ਗਗਨ ਜੋਗੇਵਾਲ, ਭੂਰੀ ਬੂਲੇ ਨੰਗਲ, ਗਗਨ ਸੂਰੇ ਵਾਲਾ ਤੇ ਸੀਪਾ ਥਾਂਦੇ ਵਾਲਾ ਖੇਡਣਗੇ ਦੋਸਤੋ। ਇਹ ਸੀ ਹੁਣ ਤੱਕ ਜੋ ਆਪਾਂ ਨੂੰ ਟੀਮਾਂ ਦੀ ਜਾਣਕਾਰੀ ਮਿਲੀ, ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇਕਰ ਹੋਰ ਕਿਸੇ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਆਪਣੇ ਇਸ ਇੰਸਟਾਗ੍ਰਾਮ ਤੇ ਸ਼ੇਅਰ ਕਰਾਂਗੇ। ਤੁਸੀਂ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ, YouTube channel ਨੂੰ ਕਰ ਲਓ SUBSCRIBE, ਨਾਲ ਹੀ ਦਬਾ ਲਓ ਬੈਲ ਦਾ ਆਈਕਨ। ਧੰਨਵਾਦ ਦੋਸਤੋ।